ਆਹ ਦੇਖ ਲਓ, ਕਿਸੇ ਨੇ ਕੋਈ ਚੰਗਾ ਹੀ ਜੁਗਾੜ ਲਗਾਇਆ ਹੋਇਆ ਸੀ ਤੇ ਝਾੜੀਆਂ ਦੇ ਪਿੱਛੇ ਅਜਿਹੇ ਡਰੰਮ ਲੁਕੋਏ ਕਿ ਜਦੋਂ ਇਸ ਨੂੰ ਖੋਲ੍ਹ ਕੇ ਦੇਖਿਆ ਤਾਂ ਸਾਰਿਆਂ ਦੇ ਹੋਸ਼ ਉੱਡ ਗਏ। ਤਾਂ ਲੁਕਾਉਣ ਦਾ ਤਰੀਕਾ ਅਜਿਹਾ ਸੀ ਕਿ ਕਿਸੇ ਨੂੰ ਭਿਣਕ ਤੱਕ ਵੀ ਨਹੀਂ ਲੱਗ ਸਕਦੀ ਸੀ। ਜੀ ਹਾਂ, ਦੱਸ ਦਈਏ ਕਿ ਐਕਸਾਈਜ਼ ਵਿਭਾਗ ਦੇ ਵੱਲੋਂ ਪਿੰਡ ਛਿੱਡਣ ਤੋਂ ਸਤਾਰਾਂ ਸੌ ਪੰਜਾਹ ਲੀਟਰ ਲਾਵਾਰਿਸ ਲਾਹਨ ਬਰਾਮਦ ਕੀਤੀ ਹੈ। ਇਸ ਸੰਬੰਧੀ ਐਕਸਾਈਜ਼ ਵਿਭਾਗ ਦੇ ਵੱਲੋਂ ਇੰਸਪੈਕਟਰ ਮਨਦੀਪ ਜਗਦੀਪ ਕੌਰ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਨਸ਼ਿਆਂ ਦੇ ਵਿਰੁੱਧ ਉਹਨਾਂ ਦੇ ਵੱਲੋਂ ਵਿੱਢੀ ਮੁਹਿੰਮ ਦੇ ਤਹਿਤ ਭਾਰੀ ਸਫਲਤਾ ਹਾਸਲ ਹੋਈ, ਜਦੋਂ ਉਹਨਾਂ ਨੇ ਪਿੰਡ ਛਿੱਡਣ ਤੋਂ ਵੱਡੀ ਮਾਤਰਾ ਦੇ ਵਿੱਚ ਲਾਹਣ ਬਰਾਮਦ ਕੀਤੀ ਹੈ, ਜਿਸ ਨੂੰ ਕਿ ਮੌਕੇ ਦੇ ਉੱਤੇ ਹੀ ਨਸ਼ਟ ਕਰ ਦਿੱਤਾ ਤੇ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈ।
ਅੱਜ ਅਸੀਂ ਹਾਇਰ ਅਥਾਰਟੀ ਦੀ ਜਿਹੜੀ ਹੈਗੀ ਡਾਇਰੈਕਸ਼ਨ ਹੇਠ ਜਿਹੜੇ ਅਲੱਗ-ਅਲੱਗ ਪਿੰਡਾਂ ਦੇ ਸਰਕਲ ਅਜਨਾਲਾ ਵਿਖੇ ਅਲੱਗ-ਅਲੱਗ ਪਿੰਡਾਂ ਵਿਖੇ ਰੇਡ ਕੀਤਾ ਗਿਆ ਹੈਗਾ। ਇਹ ਸਾਡਾ ਤੇ ਥਾਣੇ ਦਾ ਸਾਂਝਾ ਰੇਡ ਹੈਗਾ ਐਕਸਾਈਜ਼ ਦਾ ਤੇ ਤੇ ਜਿਸ ਅਧੀਨ ਅਸੀਂ ਪਿੰਡ ਜਿਹੜਾ ਹੈਗਾ ਛਿੱਡਣ ਵਿਖੇ ਹੀ ਅਸੀਂ ਸਾਢੇ ਸੌ ਸਤਾਰਾਂ ਸਤਾਰਾਂ ਸੌ ਲੀਟਰ ਜਿਹੜੀ ਹੈਗੀ ਲਾਹਣ ਚੁੱਕੀ ਉੱਥੋਂ ਕੱਚੀ ਲਵਾਰਸੀ ਹੈ ਤੇ ਅਲੱਗ-ਅਲੱਗ ਪਿੰਡਾਂ 'ਚ ਸਾਡੇ ਵੱਲੋਂ ਰੇਡ ਜਾਰੀ ਹੈ ਹੁਣ ਵੀ। ਤੇ ਇਹ
ਇੱਕ ਮਿੰਟ ਇਹ ਤੋਂ ਗਾਂਹ।
ਤੇ ਜਿਹੜੀ ਜੋ ਵੀ ਸਾਡੇ ਕੋਲ ਰੇਡ ਕੀਤੇ ਜਾ ਰਹੇ ਆ, ਇਹਦੇ ਅਧੀਨ ਜੋ ਵੀ ਬਣਦੀ ਕਾਰਵਾਈ ਸਾਡੇ ਵੱਲੋਂ ਕੀਤੀ ਜਾਏਗੀ ਤੇ ਥਾਣੇ ਵੱਲੋਂ ਵੀ ਕੀਤੀ ਜਾਏਗੀ।
ਕਹਿ ਦੱਸਦੇ ਕਿ ਨਸ਼ਿਆਂ ਦੇ ਖਿਲਾਫ ਲਗਾਤਾਰ ਪ੍ਰਸ਼ਾਸਨ ਕਾਫੀ ਸਰਗਰਮ ਹੈ, ਜਿਹਦੇ ਚੱਲਦੇ ਉਹਨਾਂ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।